ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਜੀ ਆਪਣੀ ਸੰਗਤ, ਜਿੱਥੋਂ ਜਿੱਥੋਂ ਵੀ ਵੇਖਦੇ ਪਏ ਹੋ, ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਸਜਾਦ ਤਤਲਾ, ਮੇਰੇ ਨਾਲ ਜ਼ੈਨ ਵੀਰਾ। ਜ਼ੈਨ, ਕੀ ਹਾਲ ਹੈ?
ਅਲਹਮਦੁਲਿਲਾ ਭਾਈ, ਠੀਕ ਠਾਕ, ਵਧੀਆ।
ਅੱਜ ਆਪਾਂ ਜਿਹੜਾ ਵੀਡੀਓ ਵੇਖਣਾ ਨਾ, ten truth about Hazur Sahib, ਆ ਵੇਖੀਏ ਫਿਰ ਹਿਸਟਰੀ, ਕੁਝ ਟਰੂਥ ਤੇ ਇਹਦੇ ਬਾਰੇ ਪੂਰੀ ਹਿਸਟਰੀ ਜਿਹੜੀ ਹੈ।
ਹਮ
ਆ ਪਹਿਲੇ ਆਪਾਂ ਵੀਡੀਓ ਵੇਖ ਲੈਂਦੇ ਹਾਂ, ਬਾਅਦ 'ਚ ਫਿਰ ਗੱਲਬਾਤ ਕਰਨੇ ਆ ਇਹਦੇ ਉੱਤੇ।
ਵੀਡੀਓ ਦੇਖ ਲੈਂਦੇ ਹਾਂ, ਬਾਅਦ ਚੋਂ ਗੱਲ ਕਰਦੇ ਹਾਂ, ਬਿਲਕੁਲ।
ਚਲੋ ਜੀ, ਵੀਡੀਓ ਪਲੇ ਕਰਦੇ ਹਾਂ ਜੀ।
ਹਜ਼ੂਰ ਸਾਹਿਬ।
ਵੀਡੀਓ ਨੂੰ ਐਂਡ ਤੱਕ ਵੇਖਿਓ। ਵੀਡੀਓ ਹੈ ਜੀ, ਚੈਨਲ ਹੈ ਸਿੱਖ ਪੇਜ YouTube channel ਦਾ ਵੀਡੀਓ ਜੇ, ਤੇ ਚਲੋ ਪਲੇ ਕਰਦੇ ਹਾਂ ਆਪਾਂ।
ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਤੁਸੀਂ ਸਾਰੇ ਜ਼ਰੂਰ ਗਏ ਹੋਵੋਗੇ, ਪਰ ਕੀ ਤੁਹਾਨੂੰ ਪਤਾ ਉੱਥੇ ਇਹ ਸਾਜ਼ ਕਿਉਂ ਵਜਾਏ ਜਾਂਦੇ ਹਨ ਅਤੇ ਇੱਥੇ ਮੌਜੂਦ ਦੁਨੀਆ ਦੇ ਸਭ ਤੋਂ ਛੋਟੇ ਗ੍ਰੰਥ ਸਾਹਿਬ ਜੀ ਦਾ ਇਤਿਹਾਸ ਕੀ ਹੈ? ਇਸ ਤੋਂ ਇਲਾਵਾ ਕੀ ਤੁਹਾਨੂੰ ਪਤਾ ਤਖਤ ਸਿੰਘਾਸਨ ਦੇ ਸਾਰੇ ਸ਼ਸਤਰ ਬਾਹਰ ਕਦੋਂ ਕੱਢੇ ਜਾਂਦੇ ਹਨ ਅਤੇ ਇੱਥੇ ਸੰਗਤਾਂ ਨਾਰੀਅਲ ਅਤੇ ਪਤਾਸੇ ਕਿਉਂ ਚੜਾਉਂਦੀਆਂ ਹਨ?
ਹੂੰ
ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਬਾਰੇ ਅਜਿਹੀਆਂ ਦਸ ਅਣਸੁਣੀਆਂ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ ਜੋ ਤੁਹਾਨੂੰ ਪਹਿਲਾਂ ਨਹੀਂ ਪਤਾ ਹੋਣਗੀਆਂ। ਸੋ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ। ਨੰਬਰ ਇੱਕ, ਤੁਸੀਂ ਸਾਰੇ ਸੱਚਖੰਡ ਤਖਤ ਸ੍ਰੀ ਹਜੂਰ ਸਾਹਿਬ ਜੀ ਵਿਖੇ ਜ਼ਰੂਰ ਗਏ ਹੋਵੋਗੇ ਅਤੇ ਉੱਥੇ ਦਾ ਗੁਰੂ ਦਾ ਲੰਗਰ ਵੀ ਜ਼ਰੂਰ ਛਕਿਆ ਹੋਵੇਗਾ, ਪਰ ਕੀ ਤੁਸੀਂ ਜਾਣਦੇ ਹੋ ਕਿ ਹਜੂਰ ਸਾਹਿਬ ਨਾਂਦੇੜ ਵਿਖੇ ਹਰ ਰੋਜ਼ ਤਕਰੀਬਨ ਸਾਢੇ ਗਿਆਰਾਂ ਵਜੇ ਇੱਕ ਖਾਸ ਦਾਲ ਵਰਤਾਈ ਜਾਂਦੀ ਹੈ? ਇਹ ਦਾਲ ਸਦੀਆਂ ਤੋਂ ਇਸੇ ਤਰ੍ਹਾਂ ਹਰ ਰੋਜ਼ ਬਣਾਈ ਅਤੇ ਸੰਗਤਾਂ ਵਿੱਚ ਵਰਤਾਈ ਜਾਂਦੀ ਹੈ। ਆਪਣੇ ਵਿੱਚੋਂ ਬਹੁਤਿਆਂ ਨੂੰ ਇਸ ਦੇ ਪਿੱਛੇ ਦਾ ਇਤਿਹਾਸ ਨਹੀਂ ਪਤਾ। ਅਸਲ ਵਿੱਚ ਇਸ ਦਾ ਇਤਿਹਾਸ ਇਹ ਹੈ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਖੰਜਰ ਮਾਰਿਆ ਗਿਆ ਸੀ ਤਾਂ ਉਸ ਸਮੇਂ ਉਹਨਾਂ ਦੇ ਟਾਂਕੇ ਲਗਾਏ ਗਏ ਸੀ, ਜਿਸ ਕਾਰਨ ਪੇਟ ਵਿੱਚ ਕੋਈ ਚੀਜ਼ ਹਜ਼ਮ ਨਹੀਂ ਸੀ ਹੁੰਦੀ, ਤਾਂ ਉਸ ਸਮੇਂ ਇਹ ਦਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬਣਾ ਕੇ ਛਕਾਈ ਜਾਂਦੀ ਸੀ। ਇਸ ਦਾਲ ਵਿੱਚ ਪੰਜ ਚੀਜ਼ਾਂ ਪਾਈਆਂ ਜਾਂਦੀਆਂ ਹਨ, ਜਿਵੇਂ ਹਰਹਰ ਦੀ ਦਾਲ, ਹਲਦੀ, ਜੀਰਾ, ਕਾਲੀ ਮਿਰਚ ਅਤੇ ਦੇਸੀ ਘਿਓ। ਇਹ ਦਾਲ ਸਵੇਰੇ ਪੰਜ ਵਜੇ ਬਣਾਉਣੀ ਰੱਖ ਦਿੱਤੀ ਜਾਂਦੀ ਹੈ ਅਤੇ ਤਕਰੀਬਨ ਗਿਆਰਾਂ ਵਜੇ ਤੱਕ ਅਰਦਾਸ ਉਪਰੰਤ ਇਹ ਦਾਲ ਹੌਲੀ-ਹੌਲੀ ਬਣ ਕੇ ਤਿਆਰ ਹੋ ਜਾਂਦੀ ਹੈ।
ਹੂੰ
ਅੱਛਾ।
ਛੇ ਘੰਟਿਆਂ 'ਚ?
ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਵਿੱਚ ਗੁਰੂ ਮਹਾਰਾਜ ਜੀ ਨੂੰ ਸੱਤ ਥਾਲਾਂ ਦਾ ਭੋਗ ਲਗਾਇਆ ਜਾਂਦਾ ਹੈ, ਜਿਸ ਵਿੱਚ ਇਹ ਦਾਲ ਵੀ ਸ਼ਾਮਿਲ ਹੁੰਦੀ ਹੈ। ਸੰਗਤਾਂ ਦਾ ਵਿਸ਼ਵਾਸ ਹੈ ਕਿ ਜੇ ਕੋਈ ਬਿਮਾਰ ਇਹ ਦਾਲ ਛਕ ਲਵੇ ਤਾਂ ਉਹ ਤੰਦਰੁਸਤ ਹੋ ਜਾਂਦਾ ਹੈ।
ਕਿਆ ਬਾਤ।
ਅੱਛਾ।
ਇਸ ਲਈ ਹੁਣ ਤੁਸੀਂ ਜਦੋਂ ਵੀ ਸੱਚਖੰਡ ਸ੍ਰੀ ਹਜੂਰ ਸਾਹਿਬ ਜਾਓ ਤਾਂ ਇਹ ਦਾਲ ਛਕ ਕੇ ਜ਼ਰੂਰ ਆਇਓ। ਨੰਬਰ ਦੋ, ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਦਰਸ਼ਨ ਤੁਸੀਂ ਜ਼ਰੂਰ ਕੀਤੇ ਹੋਣਗੇ। ਉੱਥੇ ਦੀ ਸੋਹਣੀ ਬਿਲਡਿੰਗ ਦੇਖ ਕੇ ਮਨ ਪ੍ਰਸੰਨ ਹੋ ਜਾਂਦਾ ਹੈ। ਗੁਰਦੁਆਰਾ ਸਾਹਿਬ ਜੀ ਦੇ ਇਸ ਤਖਤ ਨੂੰ ਬਣਾਉਣ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਜੀ ਅਤੇ ਹੈਦਰਾਬਾਦ ਦੇ ਦੀਵਾਨ ਚੰਦੂ ਲਾਲ ਨੇ ਕਰਵਾਈ ਸੀ।
ਹਾਂ ਹੈ।
ਇੱਥੇ ਇੱਕ ਧਾਰਨਾ ਇਹ ਹੈ ਕਿ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਨੂੰ ਬਣਾਉਣ ਦੀ ਇੱਛਾ ਜਤਾਈ ਤਾਂ ਉੱਥੇ ਪੁਜਾਰੀਆਂ ਨੇ ਕਿਹਾ ਸੀ ਕਿ ਗੁਰੂ ਸਾਹਿਬ ਸੱਚਖੰਡ ਗਮਨ ਕਰਨ ਤੋਂ ਪਹਿਲਾਂ ਇਹ ਕਹਿ ਕੇ ਗਏ ਸੀ ਕਿ ਸਾਡਾ ਕੋਈ ਅੰਤਿਮ ਸਥਾਨ ਨਾ ਬਣਾਇਆ ਜਾਵੇ ਅਤੇ ਜੋ ਵੀ ਸਾਡਾ ਅੰਤਿਮ ਸਥਾਨ ਬਣਾਏਗਾ ਉਸ ਦਾ ਵੰਸ਼ ਨਹੀਂ ਬਚੇਗਾ। ਇਸ ਉੱਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਵਾਬ ਦਿੱਤਾ ਸੀ ਕਿ ਭਾਵੇਂ ਮੇਰਾ ਵੰਸ਼ ਰਹੇ ਨਾ ਰਹੇ, ਪਰ ਮੇਰਾ ਗੁਰੂ ਸਿੱਖ ਹੋਣ ਦੇ ਨਾਤੇ ਫਰਜ਼ ਬਣਦਾ ਹੈ ਕਿ ਗੁਰੂ ਸਾਹਿਬ ਦੇ ਸਥਾਨਾਂ ਦੀ ਜਿਤਨੀ ਵੀ ਹੋ ਸਕੇ ਮੈਂ ਸੇਵਾ ਕਰਾਵਾਂ।
ਅੱਛਾ।
ਇਸ ਤਰ੍ਹਾਂ ਫਿਰ ਪੰਜਾਬ ਤੋਂ ਬਹੁਤ ਸਾਰੇ ਕਾਰੀਗਰ ਭੇਜੇ ਗਏ ਅਤੇ ਲੱਖਾਂ ਰੁਪਏ ਇਸ ਸਥਾਨ ਦੀ ਸੇਵਾ ਤੇ ਲਗਾਏ ਗਏ। ਕਹਿੰਦੇ ਹਨ ਮਹਾਰਾਜਾ ਰਣਜੀਤ ਸਿੰਘ ਜੀ ਚਾਹੁੰਦੇ ਸਨ ਕਿ ਇਸ ਸਥਾਨ ਤੇ ਦਸ ਮੰਜ਼ਿਲਾ ਇਮਾਰਤ ਬਣਾਈ ਜਾਵੇ, ਪਰ ਉਹਨਾਂ ਦੇ ਪਹਿਲਾਂ ਹੀ ਸਵਰਗਵਾਸ ਹੋਣ ਕਾਰਨ ਇਹ ਇਮਾਰਤ ਦਸ ਮੰਜ਼ਿਲਾ ਨਹੀਂ ਬਣਾਈ ਗਈ। ਮਹਾਰਾਜਾ ਰਣਜੀਤ ਸਿੰਘ ਜੀ ਅਤੇ ਦੀਵਾਨ ਚੰਦੂ ਲਾਲ ਤੋਂ ਇਲਾਵਾ ਮਹਾਰਾਜਾ ਨਾਭਾ ਅਤੇ ਮਹਾਰਾਜਾ ਫਰੀਦਕੋਟ ਨੇ ਵੀ ਇੱਥੇ ਬੁੰਗਿਆਂ ਦੀ ਸੇਵਾ ਕਰਵਾਈ ਸੀ। ਨੰਬਰ ਤਿੰਨ, ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੀ ਇਮਾਰਤ ਦੇ ਬਿਲਕੁਲ ਨਾਲ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ ਜੀ ਦਾ ਸਥਾਨ ਵੀ ਹੈ। ਇੱਥੇ ਹੀ ਅਸਥਾਨ ਬੁੰਗਾ ਮਾਈ ਭਾਗੋ ਜੀ ਵੀ ਹੈ। ਪੰਜਾਂ ਪਿਆਰਿਆਂ ਵਿੱਚੋਂ ਦੋ ਪਿਆਰੇ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ ਜੀ, ਉਹ ਇਸੇ ਸਥਾਨ ਤੇ ਹੀ ਜੋਤੀ ਜੋਤ ਸਮਾਏ ਸਨ।
ਅੱਛਾ।
ਇੱਥੇ ਉਹਨਾਂ ਦੇ ਅੰਗੂਠਾ ਸਾਹਿਬ ਬਣੇ ਹੋਏ ਹਨ। ਇਸ ਤੋਂ ਇਲਾਵਾ ਮਾਈ ਭਾਗੋ ਜੀ, ਜਿਨ੍ਹਾਂ ਨੇ ਮੁਗਲਾਂ ਦਾ ਮੁਕਾਬਲਾ ਕੀਤਾ ਸੀ, ਉਹਨਾਂ ਨੇ ਵੀ ਇਸੇ ਸਥਾਨ ਤੇ ਛੇ ਸਾਲ ਤਪ ਕੀਤਾ ਸੀ। ਜਿਹੜੀ ਪੰਜਾਹ ਕਿੱਲੋ ਦੀ ਬੰਦੂਕ ਦਾ ਜ਼ਿਕਰ ਸਾਨੂੰ ਇਤਿਹਾਸ ਵਿੱਚ ਵੀ ਮਿਲਦਾ ਹੈ, ਜੋ ਮਾਈ ਭਾਗੋ ਜੀ ਖੁਦ ਚਲਾਉਂਦੇ ਸਨ, ਉਸ ਬੰਦੂਕ ਦੇ ਦਰਸ਼ਨ ਵੀ ਤੁਸੀਂ ਇਸ ਸਥਾਨ ਤੇ ਕਰ ਸਕਦੇ ਹੋ। ਹੁਣ ਤੁਸੀਂ ਜਦੋਂ ਵੀ ਤਖਤ ਸ੍ਰੀ ਹਜੂਰ ਸਾਹਿਬ ਜਾਓ ਤਾਂ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਕੇ ਆਇਓ।
ਅੱਛਾ।
ਨੰਬਰ ਚਾਰ, ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਸ੍ਰੀ ਹਜੂਰ ਸਾਹਿਬ ਜੀ ਦੇ ਨੇੜੇ ਤੇੜੇ ਵੀਹ ਤੋਂ ਪੱਚੀ ਬੁੰਗੇ ਹੁੰਦੇ ਸਨ, ਜਿਨ੍ਹਾਂ ਵਿੱਚੋਂ ਕੁਝ ਲੰਗਰ ਸਾਹਿਬ ਗੁਰਦੁਆਰੇ ਵੱਲ ਅਤੇ ਬਾਕੀ ਸੱਚਖੰਡ ਸ੍ਰੀ ਹਜੂਰ ਸਾਹਿਬ ਵਾਲੀ ਸਾਈਡ ਹੁੰਦੇ ਸੀ। ਇਹਨਾਂ ਸਾਰੇ ਬੁੰਗਿਆਂ ਵਿੱਚੋਂ ਹੁਣ ਕੇਵਲ ਇੱਕ ਪੁਜਾਰੀ ਬੁੰਗਾ ਹੀ ਬਚਿਆ ਹੈ, ਜੋ ਗੁਰਦੁਆਰਾ ਲੰਗਰ ਸਾਹਿਬ ਦੇ ਬਿਲਕੁਲ ਨੇੜੇ ਹੈ। ਪੁਜਾਰੀ ਬੁੰਗੇ ਦਾ ਮਤਲਬ ਸੀ ਜੋ ਤਖਤ ਸ੍ਰੀ ਹਜੂਰ ਸਾਹਿਬ ਜੀ ਦੇ ਜਥੇਦਾਰ ਅਤੇ ਗ੍ਰੰਥੀ ਸਿੰਘ ਸੀ, ਉਹ ਇੱਥੇ ਹੀ ਰਹਿੰਦੇ ਹੁੰਦੇ ਸੀ ਅਤੇ ਉਹ ਇੱਥੋਂ ਹੀ ਤਿਆਰ ਹੋ ਕੇ ਸੇਵਾ ਲਈ ਜਾਇਆ ਕਰਦੇ ਸਨ। ਹਜੂਰ ਸਾਹਿਬ ਨਾਂਦੇੜ ਦੇ ਪੁਰਾਣੇ ਲੋਕਲ ਲੋਕ ਤਾਂ ਇੱਥੋਂ ਤੱਕ ਵੀ ਦੱਸਦੇ ਹਨ ਕਿ ਜਥੇਦਾਰ ਜੀ ਦਾ ਸਤਿਕਾਰ ਇੰਨਾ ਹੁੰਦਾ ਸੀ ਕਿ ਉਹਨਾਂ ਨੂੰ ਪਾਲਕੀ ਵਿੱਚ ਚੁੱਕ ਕੇ ਲਿਜਾਇਆ ਜਾਂਦਾ ਸੀ, ਜਿਵੇਂ ਪੁਰਾਣੇ ਸਮਿਆਂ ਵਿੱਚ ਕੋਈ ਰਾਜੇ ਜਾਂ ਬਾਦਸ਼ਾਹਾਂ ਨੂੰ ਲਿਜਾਇਆ ਜਾਂਦਾ ਸੀ। ਬਾਕੀ ਇਹ ਗੱਲ ਵਿੱਚ ਕਿੰਨੀ ਸੱਚਾਈ ਹੈ, ਇਹ ਤਾਂ ਗੁਰੂ ਸਾਹਿਬ ਜੀ ਜਾਣਦੇ ਹਨ। ਇਹ ਇਤਿਹਾਸਿਕ ਬੁੰਗਾ ਗੁਰਦੁਆਰਾ ਭਜਨਗੜ੍ਹ ਦੇ ਬਿਲਕੁਲ ਨਾਲ ਹੈ। ਨੰਬਰ ਪੰਜ, ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ ਦਰਸ਼ਨ ਤੁਸੀਂ ਸਭ ਨੇ ਜ਼ਰੂਰ ਕੀਤੇ ਹੋਣਗੇ ਅਤੇ ਤੁਸੀਂ ਇਹ ਵੀ ਜਾਣਦੇ ਹੋਵੋਗੇ ਕਿ ਇੱਥੇ ਛੇ ਦਰਵਾਜ਼ੇ ਹਨ, ਜਿਵੇਂ ਹਰਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਚਾਰ ਦਰਵਾਜ਼ੇ ਹਨ, ਪਰ ਹਜੂਰ ਸਾਹਿਬ ਦੇ ਛੇ ਦਰਵਾਜ਼ੇ ਹਨ। ਇਹਨਾਂ ਵਿੱਚੋਂ ਜੋ ਤਿੰਨ ਨੰਬਰ ਦਰਵਾਜ਼ਾ ਹੈ, ਉੱਥੇ ਇੱਕ ਬਹੁਤ ਪੁਰਾਣੀ ਤੋਪ ਪਈ ਹੈ ਜੋ ਅੱਜ ਵੀ ਚੱਲਦੀ ਹੈ। ਇਸ ਤੋਪ ਨੂੰ ਕੁਝ ਖਾਸ ਦਿਹਾੜਿਆਂ ਉੱਪਰ ਚਲਾਇਆ ਜਾਂਦਾ ਹੈ।
ਅੱਛਾ।
ਇਸ ਤੋਂ ਇਲਾਵਾ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਅੰਦਰ ਜਿੱਥੇ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ ਜੀ ਦਾ ਸਥਾਨ ਹੈ, ਉੱਥੇ ਇੱਕ ਰਾਮਗੜੀਆ ਬੁੰਗਾ ਵੀ ਸੀ, ਜੋ ਅੱਜ ਕੱਲ੍ਹ ਹਟਾ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਇੱਥੇ ਇੱਕ ਬਾਰਾਂਦਰੀ ਵੀ ਬਣਾਈ ਗਈ ਸੀ, ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਵਾਇਆ ਸੀ, ਪਰ ਦੁੱਖ ਦੀ ਗੱਲ ਹੈ ਉਸ ਨੂੰ ਵੀ ਨਹੀਂ ਸਾਂਭਿਆ ਗਿਆ ਅਤੇ ਉਸ ਨੂੰ ਇੱਥੋਂ ਹਟਾ ਦਿੱਤਾ ਗਿਆ।
ਹੂੰ।
ਨੰਬਰ ਛੇ, ਕੀ ਤੁਸੀਂ ਜਾਣਦੇ ਹੋ ਸ੍ਰੀ ਹਜੂਰ ਸਾਹਿਬ ਵਿਖੇ ਸਾਲ ਵਿੱਚ ਇੱਕ ਵਾਰ ਤਖਤ ਇਸ਼ਨਾਨ ਹੁੰਦਾ ਹੈ? ਇਸ ਦਿਨ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਤਖਤ ਸਥਾਨ ਹੈ, ਉਸ ਤਖਤ ਦੇ ਅੰਦਰਲੇ ਸਾਰੇ ਸ਼ਸਤਰ ਬਾਹਰ ਕੱਢੇ ਜਾਂਦੇ ਹਨ। ਸੰਗਤਾਂ ਨੂੰ ਉਹਨਾਂ ਦੇ ਦਰਸ਼ਨ ਕਰਾਏ ਜਾਂਦੇ ਹਨ ਅਤੇ ਸ਼ਸਤਰਾਂ ਦੀ ਸੇਵਾ ਹੁੰਦੀ ਹੈ।
ਅਤੇ ਇਸ ਤੋਂ ਬਾਅਦ ਤਖਤ ਸਾਹਿਬ ਦੇ ਸਿੰਘਾਸਨ ਦਾ ਇਸ਼ਨਾਨ ਵੀ ਕਰਾਇਆ ਜਾਂਦਾ ਹੈ। ਇਹ ਸਾਰਾ ਪ੍ਰੋਸੈਸ ਸਾਲ ਵਿੱਚ ਕੇਵਲ ਇੱਕ ਵਾਰ ਹੁੰਦਾ ਹੈ। ਹਰ ਸਾਲ ਇਹ ਤਖਤ ਇਸ਼ਨਾਨ ਦੀਵਾਲੀ ਜਾਂ ਬੰਦੀ ਛੋੜ ਦਿਵਸ ਤੋਂ ਇੱਕ ਦਿਨ ਪਹਿਲਾਂ ਹੁੰਦਾ ਹੈ। ਤਖਤ ਸਿੰਘਾਸਨ ਦੇ ਇਸ਼ਨਾਨ ਲਈ ਗੋਦਾਵਰੀ ਨਦੀ ਤੋਂ ਗਾਗਰਾਂ ਨਾਲ ਸੰਗਤਾਂ ਜਲ ਲੈ ਕੇ ਆਉਂਦੀਆਂ ਹਨ। ਸਾਰੇ ਸ਼ਸਤਰ ਜੋ ਬਾਹਰ ਕੱਢੇ ਜਾਂਦੇ ਹਨ, ਉਹਨਾਂ ਨੂੰ ਪਿਛਲੇ ਪਾਸੇ ਬਣੇ ਸ਼ਾਮਿਆਨੇ ਵਿੱਚ ਸਜਾ ਦਿੱਤਾ ਜਾਂਦਾ ਹੈ। ਜਿੰਨਾ ਟਾਈਮ ਇਹ ਸੇਵਾ ਚੱਲਦੀ ਹੈ, ਲਗਾਤਾਰ ਨਗਾਰੇ ਵੱਜਦੇ ਰਹਿੰਦੇ ਹਨ। ਇਸ ਦਿਨ ਪੂਰੇ ਤਖਤ ਦਾ ਇਸ਼ਨਾਨ ਕਰਾਇਆ ਜਾਂਦਾ ਹੈ। ਇੱਥੋਂ ਤੱਕ ਕਿ ਝੂੰਬਰ ਵੀ ਉਤਾਰ ਦਿੱਤੇ ਜਾਂਦੇ ਹਨ ਅਤੇ ਇਸ਼ਨਾਨ ਤੋਂ ਬਾਅਦ ਸਾਰੇ ਸ਼ਸਤਰ ਸ਼ਾਮ ਦੇ ਤਕਰੀਬਨ ਪੰਜ ਵਜੇ ਤੱਕ ਵਾਪਸ ਤਖਤ ਸਿੰਘਾਸਨ ਅੰਦਰ ਬੜੇ ਸਤਿਕਾਰ ਨਾਲ ਸੁਸ਼ੋਭਿਤ ਕਰ ਦਿੱਤੇ ਜਾਂਦੇ ਹਨ। ਨੰਬਰ ਸੱਤ। ਕੀ ਤੁਸੀਂ ਜਾਣਦੇ ਹੋ ਤਖਤ ਸ੍ਰੀ ਹਜੂਰ ਸਾਹਿਬ ਨਾਂਦੇੜ ਵਿਖੇ ਦੁਨੀਆ ਦਾ ਸਭ ਤੋਂ ਛੋਟਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੈ? ਇਸ ਸਰੂਪ ਦੇ ਚੌਦਾਂ ਸੌ ਤੀਹ ਅੰਗ ਹਨ ਅਤੇ ਇਸ ਦਾ ਸਾਈਜ਼ ਇੱਕ ਬਾਈ ਡੇਢ ਇੰਚ ਹੈ।
ਕਿਆ ਬਾਤ ਹੈ।
ਜੇਕਰ ਇਸ ਸਰੂਪ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਸ ਦਾ ਸੰਬੰਧ ਫਸਟ ਵਰਲਡ ਵਾਰ ਨਾਲ ਹੈ।
ਇੱਕ ਬਾਈ ਡੇਢ ਇੰਚ।
ਜਦੋਂ ਲੜਾਈ ਚੱਲ ਰਹੀ ਸੀ, ਉਸ ਸਮੇਂ ਹਿੰਦੁਸਤਾਨ ਅੰਗਰੇਜ਼ਾਂ ਦੇ ਅਧੀਨ ਸੀ। ਉਸ ਸਮੇਂ ਅੰਗਰੇਜ਼ਾਂ ਨੇ ਪਹਿਲੀ ਸਿੱਖ ਫੌਜ ਤਿਆਰ ਕੀਤੀ। ਉਸ ਸਮੇਂ ਦੀ ਸਿੱਖ ਫੌਜ ਵਿੱਚ ਮੌਜੂਦ ਸਿੰਘਾਂ ਨੇ ਅੰਗਰੇਜ਼ਾਂ ਅੱਗੇ ਇੱਕ ਮੰਗ ਰੱਖੀ ਸੀ ਕਿ ਜਦੋਂ ਤੱਕ ਅਸੀਂ ਹਰ ਰੋਜ਼ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਨਹੀਂ ਕਰਾਂਗੇ, ਮੱਥਾ ਨਹੀਂ ਟੇਕਾਂਗੇ, ਹੁਕਮਨਾਮਾ ਨਹੀਂ ਸੁਣਾਂਗੇ, ਉਦੋਂ ਤੱਕ ਅਸੀਂ ਇੱਕ ਪਾਣੀ ਦੀ ਬੂੰਦ ਵੀ ਸਰੀਰ ਅੰਦਰ ਨਹੀਂ ਜਾਣ ਦੇਣੀ।
ਓਏ ਹੋਏ।
ਉਸ ਸਮੇਂ ਇੰਗਲੈਂਡ ਦਾ ਜਾਪਾਨ ਨਾਲ ਅਲਾਇੰਸ ਸੀ, ਤਾਂ ਜਾਪਾਨ ਦੇ ਸਾਇੰਟਿਸਟ ਨੇ ਬਹੁਤ ਸੋਚ ਵਿਚਾਰ ਕਰਕੇ ਜਿੰਨਾ ਸਾਈਜ਼ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁੰਦਾ ਹੈ, ਉਸ ਨੂੰ ਮਿਨੀਮਾਈਜ਼ ਕਰਕੇ ਮੈਕਰੋ ਸਾਈਜ਼ ਦੇ ਵਿੱਚ ਆਫਸੈਟ ਟੈਕਨੋਲੋਜੀ ਦੇ ਵਿੱਚ ਇੱਕ ਬਾਈ ਡੇਢ ਇੰਚ ਵਿੱਚ ਦੁਨੀਆ ਦਾ ਸਭ ਤੋਂ ਲਾਈਟ ਵੇਟ ਪੇਪਰ ਲੈ ਕੇ ਉਸ ਉੱਪਰ ਸੰਪੂਰਨ ਸਰੂਪ ਤਿਆਰ ਕਰਵਾਇਆ ਅਤੇ ਹਰ ਇੱਕ ਗੁਰਸਿੱਖ ਫੌਜੀ ਨੂੰ ਇਹ ਸਰੂਪ ਦਿੱਤਾ ਗਿਆ। ਹਰ ਇੱਕ ਫੌਜੀ ਗੁਰਸਿੱਖ ਇਸ ਸਰੂਪ ਨੂੰ ਆਪਣੇ ਸੀਸ ਉੱਪਰ ਸਜਾ ਕੇ ਰੱਖਦਾ ਸੀ ਅਤੇ ਇਸ ਸਰੂਪ ਦੇ ਨਾਲ ਇੱਕ ਮੈਗਨੀਫਾਈਡ ਗਲਾਸ ਦਿੱਤਾ ਗਿਆ, ਜਿਸ ਦੀ ਮਦਦ ਨਾਲ ਇਸ ਸਰੂਪ ਨੂੰ ਆਸਾਨੀ ਨਾਲ ਪੜ੍ਹਿਆ ਜਾ ਸਕਦਾ ਸੀ।
ਹੂੰ
ਹਰ ਇੱਕ ਗੁਰਸਿੱਖ ਫੌਜੀ ਸਵੇਰੇ ਮੱਥਾ ਟੇਕ ਕੇ ਹੁਕਮਨਾਮਾ ਲੈ ਕੇ ਫਿਰ ਜੰਗ ਤੇ ਜਾਂਦੇ ਸਨ। ਨੰਬਰ ਅੱਠ। ਸ਼੍ਰੀ ਹਜੂਰ ਸਾਹਿਬ ਨਾਂਦੇੜ ਵਿਖੇ ਤੁਸੀਂ ਇਹ ਸਾਜ਼ ਜ਼ਰੂਰ ਸੁਣੇ ਹੋਣਗੇ। ਇਸ ਨੂੰ ਨੌਬਤ ਵਜਾਉਣੀ ਕਹਿੰਦੇ ਹਨ। ਇਹਨਾਂ ਸਾਜ਼ਾਂ ਨੂੰ ਰਾਜਾ ਮਹਾਰਾਜਿਆਂ ਦੇ ਦਰਬਾਰ ਵਿੱਚ ਰਾਜੇ ਮਹਾਰਾਜਿਆਂ ਦੀ ਖੁਸ਼ੀ ਲੈਣ ਲਈ ਵਜਾਇਆ ਜਾਂਦਾ ਸੀ। ਸ਼੍ਰੀ ਹਜੂਰ ਸਾਹਿਬ ਜੀ ਦੀ ਇਹ ਮਰਿਆਦਾ ਹੈ ਕਿ ਇੱਥੇ ਹਰ ਰੋਜ਼ ਦਰਬਾਰ ਸਾਹਿਬ ਦੇ ਬਾਹਰ ਵਿਹੜੇ ਵਿੱਚ ਬੈਠ ਕੇ ਨੌਬਤ ਵਜਾਈ ਜਾਂਦੀ ਹੈ, ਕਿਉਂਕਿ ਗੁਰੂ ਸਾਹਿਬ ਰਾਜਿਆਂ ਦੇ ਰਾਜੇ ਅਤੇ ਮਹਾਰਾਜਿਆਂ ਦੇ ਮਹਾਰਾਜੇ ਹਨ। ਇਸ ਕਰਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈਣ ਲਈ ਹਰ ਰੋਜ਼ ਨੌਬਤ ਲੋਕਲ ਲੋਕਾਂ ਦੁਆਰਾ ਵਜਾਈ ਜਾਂਦੀ ਹੈ।
ਬਿਲਕੁਲ।
ਨੰਬਰ ਨੌ।
ਕਿਆ ਬਾਤ ਹੈ।
ਤਖਤ ਸ਼੍ਰੀ ਹਜੂਰ ਸਾਹਿਬ ਜੀ ਵਿਖੇ ਬਹੁਤ ਸਾਰੇ ਸ਼ਸਤਰ ਹਨ, ਜਿਨ੍ਹਾਂ ਦਾ ਆਪਣਾ ਇਤਿਹਾਸ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਬਹੁਤ ਸਾਰੇ ਸ਼ਸਤਰ ਹਨ, ਪਰ ਇੱਥੇ ਇੱਕ ਸ੍ਰੀ ਸਾਹਿਬ ਹੈ ਜਿਸ ਨੂੰ ਕਰਾਮਾਤੀ ਸ਼ਸਤਰ ਕਹਿੰਦੇ ਹਨ। ਇਸ ਨੂੰ ਹੁਸੈਨੀ ਸ੍ਰੀ ਸਾਹਿਬ ਵੀ ਕਹਿੰਦੇ ਹਨ।
ਹੂੰ
ਇਹ ਕਿਸੇ ਵੀ ਸ਼ਸਤਰ ਦੇ ਥੱਲੇ ਨਹੀਂ ਰਹਿ ਸਕਦੀ। ਜਦੋਂ ਵੀ ਅੰਮ੍ਰਿਤ ਵੇਲੇ ਅਰਦਾਸ ਕਰਕੇ ਸੇਵਾ ਸਮੇਂ ਇਸ ਸ੍ਰੀ ਸਾਹਿਬ ਨੂੰ ਬਾਕੀ ਸ਼ਸਤਰਾਂ ਦੇ ਥੱਲੇ ਰੱਖਿਆ ਜਾਂਦਾ ਹੈ, ਤਾਂ ਇਹ ਆਪਣੇ ਆਪ ਉੱਪਰ ਆ ਜਾਂਦੀ ਹੈ।
ਹੂੰ
ਓਏ ਹੋਏ।
ਨੰਬਰ ਦਸ।
ਕਿਆ ਬਾਤ ਹੈ ਯਾਰ।
ਤਖਤ ਸ੍ਰੀ ਹਜ਼ੂਰ ਸਾਹਿਬ ਜੀ ਵਿਖੇ ਸਾਡੇ ਬਜ਼ੁਰਗ ਵੀ ਜਾਂਦੇ ਰਹੇ ਹਨ। ਉਹਨਾਂ ਸਮਿਆਂ ਵਿੱਚ ਪੈਸਾ ਬਹੁਤ ਸੀਮਿਤ ਲੋਕਾਂ ਪਾਸ ਹੀ ਹੁੰਦਾ ਸੀ। ਹਜ਼ੂਰ ਸਾਹਿਬ ਦੇ ਪੁਰਾਣੇ ਬਜ਼ੁਰਗ ਦੱਸਦੇ ਹਨ ਕਿ ਉਹਨਾਂ ਸਮਿਆਂ ਵਿੱਚ ਸੰਗਤਾਂ ਇੱਥੋਂ ਕੌਡੀਆਂ ਦਾ ਮੱਥਾ ਟੇਕਦੀਆਂ ਹੁੰਦੀਆਂ ਸੀ। ਜਿਨ੍ਹਾਂ ਸੰਗਤਾਂ ਕੋਲ ਕੌਡੀਆਂ ਵੀ ਨਹੀਂ ਹੁੰਦੀਆਂ ਸੀ, ਉਹ ਆਪਣੀ ਸ਼ਰਧਾ ਅਨੁਸਾਰ ਪੰਜ ਦਾਤਣਾਂ ਵੀ ਚੜ੍ਹਾ ਜਾਂਦੇ ਸਨ। ਇਹ ਗੁਰੂ ਸਾਹਿਬ ਪ੍ਰਤੀ ਪਿਆਰ ਦੀ ਉਦਾਹਰਨ ਹੈ। ਇਸ ਤੋਂ ਇਲਾਵਾ ਨਾਲ ਲੱਗਦੀ ਇੱਕ ਹੋਰ ਗੱਲ ਦੱਸਦੇ ਹਾਂ ਕਿ ਜਿਵੇਂ ਅਸੀਂ ਕਿਸੇ ਵੀ ਗੁਰੂ ਘਰ ਜਾਣ ਤੇ ਉੱਥੇ ਦੇਗ ਦਾ ਪ੍ਰਸ਼ਾਦ ਕਰਾਉਂਦੇ ਹਾਂ, ਪਰ ਹਜ਼ੂਰ ਸਾਹਿਬ ਵਿਖੇ ਇੱਥੇ ਦੇ ਵਸਨੀਕ ਆਪਣੀ ਮਰਿਆਦਾ ਅਨੁਸਾਰ ਕਿਸੇ ਵੀ ਕਾਰਜ ਦੀ ਸ਼ੁਰੂਆਤ ਸਮੇਂ ਇੱਥੇ ਇੱਕ ਨਾਰੀਅਲ ਅਤੇ ਪਤਾਸੇ ਚੜ੍ਹਾਉਂਦੇ ਹਨ। ਹੁਣ ਇੱਥੇ ਕਈ ਗਲਤ ਕਮੈਂਟ ਵੀ ਕਰਨਗੇ, ਪਰ ਜੋ ਅਸੀਂ ਪੜ੍ਹਿਆ, ਸੁਣਿਆ ਅਤੇ ਦੇਖਿਆ ਹੈ ਉਸ ਦੇ ਆਧਾਰਿਤ ਹੀ ਇਹ ਵੀਡੀਓ ਬਣਾਈ ਹੈ। ਉਮੀਦ ਹੈ ਹਮੇਸ਼ਾ।
ਇਨਫੋਰਮੇਟਿਵ ਹੈ।
ਬਿਲਕੁਲ, ਗਲਤ ਕਮੈਂਟ ਕੌਣ ਕਰੇਗਾ ਯਾਰ?
ਨਹੀਂ ਨਹੀਂ, ਗਲਤ ਕਮੈਂਟ ਨਹੀਂ, ਵੈਸੇ ਆਪਣਾ
ਹੂੰ ਨੌਲੇਜ ਹਰ ਬੰਦਾ ਆਪਣੀ ਸ਼ੇਅਰ ਕਰਦਾ ਹੈਗਾ ਵਾ।
ਹਾਂ ਮਤਲਬ ਜਿਹੜੇ ਦਸ ਟਰੂਥ ਸਨ, ਜਿਹੜੀਆਂ ਸਚਾਈਆਂ ਨੇ, ਜਿਹੜੀਆਂ ਫੈਕਟ ਨੇ, ਉਹ ਆਪਾਂ ਹਜ਼ੂਰ ਸਾਹਿਬ ਦੇ ਮਤਲਬ ਵੇਖੇ ਨੇ ਤੇ ਇੰਟਰਸਟਿੰਗ, ਇਨਫੋਰਮੇਟਿਵ ਵੀ ਸਨ।
ਹਾਂਜੀ, ਹਾਂ, ਬਿਲਕੁਲ। ਬਹੁਤ ਜ਼ਿਆਦਾ ਇੰਟਰਸਟਿੰਗ ਯਾਰ, ਇਨਫੋਰਮੇਟਿਵ ਸੀਗੇ। ਮੈਂ ਕਹਿੰਦਾ ਜ਼ਿਹਨ ਇੱਕ ਵਾਰੀ ਖੁੱਲ ਜਾਂਦਾ ਹੈਗਾ ਵਾ ਇਦਾਂ ਦੀ ਇਨਫੋਰਮੇਸ਼ਨ ਦੇਖ ਕੇ।
ਅੱਛਾ, ਇਹ ਇੱਕ ਚੀਜ਼ ਵੇਖੀ ਆ ਕਿ ਗੁਰੂ ਸਾਹਿਬ ਨੇ ਕਿਹਾ ਸੀ ਕਿ ਮੇਰਾ ਆਖਰੀ ਕੋਈ ਨਿਸ਼ਾਨੀ ਜਾਂ ਕੋਈ ਚੀਜ਼ ਨਾ ਬਣਾਇਓ, ਲੇਕਿਨ ਮਹਾਰਾਜਾ ਰਣਜੀਤ ਸਿੰਘ ਨੇ ਫੇਰ ਵੀ ਕਿਹਾ ਕਿ ਨਹੀਂ, ਮੈਂ ਬਣਾਉਣੀ, ਉਹਨਾਂ ਬਣਾਇਆ।
ਹਾਂ ਮ, ਹਾਂ
ਲੇਕਿਨ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਵੰਸ਼, ਜਿਹੜਾ ਗੁਰੂ ਸਾਹਿਬ ਨੇ ਕਿਹਾ ਸੀ ਕਿ ਉਹ ਖਤਮ ਹੋ ਜਾਏਗਾ ਇੱਕ ਚੀਜ਼, ਉਹ ਨਿਜ਼ਾਮ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਖਤਮ ਹੋ ਗਿਆ ਨਾ।
ਹਾਂ, ਖਤਮ ਹੋ ਗਿਆ ਸੀਗਾ ਬਿਲਕੁਲ। ਉਹ ਆਖਰੀ ਸੀਗੇ ਗੁਰੂ ਸਾਹਿਬ ਜਿਹੜੇ ਸੀ ਨਾ।
ਫਿਰ ਉਹਨਾਂ ਦੀ ਜਿਹੜਾ ਇੱਕ ਦਲੀਪ ਸਿੰਘ ਨਿੱਕਾ ਮੁੰਡਾ ਜਿਹਨੂੰ ਬਾਹਰ ਚੁੱਕ ਕੇ ਲੈ ਗਏ ਸਨ, ਉਹਦੇ ਵਿੱਚੋਂ ਵੀ ਅੱਗੋਂ ਜਿਹੜਾ ਕੋਈ ਵੀ ਆਂਦੇ ਨੇ ਨਹੀਂ ਹੋਈ, ਮਤਲਬ ਅੱਗੇ ਜਨਰੇਸ਼ਨ ਜਿਹੜੀ ਹੈ ਨਾ ਨਹੀਂ ਵਧੀ।
ਦਲੀਪ ਸਿੰਘ। ਹਾਂ,
ਮਤਲਬ ਬੜੀ ਇੰਟਰਸਟਿੰਗ, ਅਗਰ ਇਹਨੂੰ ਸੋਚੀਏ ਤੇ ਪਿੱਛੇ ਬੜੀ ਇੰਟਰਸਟਿੰਗ ਕਹਾਣੀਆਂ ਨੇ ਨਾ।
ਬਿਲਕੁਲ। ਉਹਨਾਂ ਦੀ ਹਰ ਗੱਲ ਬੋਲ ਜਿਹੜਾ ਉਹਨਾਂ ਨੇ ਕਿਹਾ ਸੀ ਉਹਨਾਂ ਨੇ, ਲੇਕਿਨ ਉਹਨਾਂ ਨੇ ਆਪਣੀ ਮੁਹੱਬਤ ਦੇ ਵਿੱਚ ਬਣਾ ਦਿੱਤਾ, ਲੇਕਿਨ ਉਹਨਾਂ ਨੇ ਜੋ ਕਿਹਾ ਸੀਗਾ ਉਹ ਵੀ ਗੱਲ ਸੱਚੀ ਹੋਈ ਹੈਗੀ, ਪੂਰੀ ਹੋਈ ਆ।
ਹਾਂ ਬਿਲਕੁਲ, ਗੁਰੂਆਂ ਨੇ ਗੱਲ ਕੀਤੀ ਹੋਵੇ ਤੇ ਸੱਚੀ ਨਾ ਹੋਵੇ, ਮਤਲਬ ਮਤਲਬ ਆਪਾਂ ਗੁਰੂ ਪੀਰ, ਆਪਣੀ ਧਰਤੀ ਜਿਹੜੀ ਹੈ ਨਾ, ਗੁਰੂਆਂ ਪੀਰਾਂ ਦੀ ਧਰਤੀ ਹੈ।
ਸੱਚੀ ਨਾ ਹੋਵੇ, ਹੋ ਹੀ ਨਹੀਂ ਸਕਦਾ। ਗੁਰੂਆਂ ਪੀਰਾਂ ਦੀ, ਯੋਧਿਆਂ ਦੀ ਧਰਤੀ ਹੈਗੀ ਆ।
ਹਾਂ, ਔਰ ਇੱਥੇ ਵੇਖ ਲਓ ਕਿ ਜੋ ਗੱਲਾਂ ਉਹ ਕਰ ਗਏ ਸਿਆਣੇ, ਜਿਹੜੀਆਂ ਗੱਲਾਂ ਕਰ ਗਏ ਨੇ, ਉਹ ਮਤਲਬ ਅੱਜ ਕੱਲ੍ਹ ਸਾਇੰਟਿਸਟ ਜਿਹੜੇ ਨੇ, ਅੱਜ ਕੱਲ੍ਹ ਦੇ ਜਿਹੜੇ ਸਾਇੰਸਦਾਨ ਨੇ, ਉਹ ਉੱਥੇ ਤੱਕ ਹੁਣ ਜਾ ਕੇ ਅੱਪੜੇ ਨੇ ਜਿਹੜੇ ਗੁਰੂ ਪੀਰ ਪਹਿਲੇ ਗੱਲਾਂ ਕਰ ਗਏ ਨੇ, ਦੱਸ ਗਏ ਨੇ, ਹੈਨਾ।
ਹੂੰ ਬਿਲਕੁਲ। ਹਾਂ, ਪਹਿਲੇ ਗੱਲਾਂ ਕਰ ਗਏ। ਔਰ ਇਹ ਆਪਣੇ ਮੁਸਲਮਾਨ ਤੇ ਸਿੱਖ ਹੀ ਹੈਗੇ, ਦੋ ਕੌਮਾਂ ਐਸੀਆਂ ਹੈਗੀਆਂ ਜਿਨ੍ਹਾਂ ਦੇ ਪੀਰ ਤੇ ਗੁਰੂ ਹੈਗੇ ਨੇ।
ਹਾਂ, ਬਾਕੀ ਕਿਸੇ ਕੌਮ 'ਚ ਕੋਈ ਨਹੀਂ ਗਾ ਨਾ।
ਬਾਕੀ ਕਿਸੇ ਕੌਮ 'ਚ ਕੋਈ ਨਹੀਂ ਹੈਗਾ, ਮੰਨਦਾ ਹੀ ਨਹੀਂ ਹੈਗਾ ਕੋਈ।
ਹਾਂ,
ਬਾਕੀ ਆ ਸੰਨਤ ਤੇ ਮੌਲਵੀ ਤੇ ਆ ਜਿਹੜੇ ਇਹ ਤੇ ਹੈਗੇ ਆ।
ਇਹ ਤੇ ਚਲੋ ਜ਼ਾਹਿਰ ਹੈ ਹਰ ਧਰਮ ਦੇ ਆਪਣੇ ਮਤਲਬ ਹੁੰਦੇ ਨੇ ਆ, ਜਿੱਦਾਂ ਕਿ, ਲੇਕਿਨ ਗੁਰੂ ਪੀਰ ਉਹ ਇੱਕ ਪੈਗੰਬਰ, ਉਹ ਹੋਰ ਚੀਜ਼ਾਂ ਜਿਹੜੀਆਂ ਨੇ।
ਹਾਂ, ਲੇਕਿਨ ਗੁਰੂ ਪੀਰ ਜਿਹੜੇ ਪੈਗੰਬਰ, ਇਹ ਸਿਰਫ ਸਾਡੇ ਦੋਨਾਂ ਦੇ ਉੱਤੇ ਮਤਲਬ ਸੀਗੇ। ਔਰ ਉਹਨਾਂ ਨੇ ਹਰ ਗੱਲ ਕੀਤੀ ਬਾਈ ਲੋਹੇ ਲਕੀਰ ਆ ਜਿਹੜੀ ਅੱਜ ਵੀ ਪੂਰੀ ਹੋ ਰਹੀ ਹੈ।
ਹਾਂ, ਇਹ
ਸੌ ਸਾਲ ਪਹਿਲੇ ਕੀਤੀ ਹੋਈ ਗੱਲ ਅੱਜ ਸਾਨੂੰ ਸਮਝ ਆ ਰਹੀ ਸਾਇੰਸ ਦੇ ਥਰੂ।
ਬਿਲਕੁਲ ਬਿਲਕੁਲ।
ਹਲੇ ਤੇ ਮੈਂ ਤੈਨੂੰ ਨਾ ਗੁਰੂ ਗੋਬਿੰਦ ਸਿੰਘ ਜੀ ਹੁਣਾਂ ਦੀਆਂ ਪੇਸ਼ਗੋਈਆਂ ਜਿਹੜੀਆਂ ਨੇ ਉਹ ਜੇ ਵਿਖਾਵਾਂਗਾ ਨਾ ਵੀਡੀਓ, ਤੂੰ ਕਹੇਂਗਾ ਕਿ ਯਾਰ ਇਹੜੀਆਂ ਐਗਜ਼ੈਕਟ ਪੇਸ਼ਗੋਈਆਂ ਔਰ ਜੋ ਜੋ ਹੋਇਆ ਫਿਰ ਉਹੀ ਹੋਇਆ।
ਅੱਛਾ। ਹੂੰ।
ਉਹ ਮਤਲਬ ਕਿ ਬੰਦਾ ਅਕਲ ਦੰਗ ਰਹਿ ਜਾਂਦੀ ਹੈ ਕਿ ਯਾਰ ਹਾਂ ਵਾਕਈ ਯਾਰ ਕਿੱਦਾਂ ਮਤਲਬ ਇਹਦੀ ਪ੍ਰੀਡਿਕਸ਼ਨ ਜਿਹੜੀਆਂ ਸਟਰੋਂਗ ਬੰਦਾ ਕੋਈ ਮਤਲਬ ਕਿਵੇਂ ਹੋ ਸਕਦੀਆਂ ਨੇ ਉਹ
ਬਿਲਕੁਲ, ਦੇਖ ਲਓ ਯਾਰ, ਮਤਲਬ ਕਿ ਉਸ ਦੌਰ ਦੇ ਵਿੱਚ ਅਗਲਾ ਆਉਣ ਵਾਲਾ ਦੌਰ, ਖਤਮ ਹੋਣ ਵਾਲੇ ਦੌਰ ਤੱਕ ਉਹਨਾਂ ਦੀ ਨਜ਼ਰ ਸੀਗੀ, ਉਹ ਦੇਖ ਰਹੇ ਸੀਗੇ ਕਿ ਅਗਲਾ ਕੀ ਟਾਈਮ ਹੋਣਾ ਵਾ।
ਆਉਣ ਵਾਲੇ ਟਾਈਮ ਨਜ਼ਰ
ਲੇਕਿਨ ਸਾਡਾ ਜ਼ਿਹਨ ਛੋਟਾ ਸੀ, ਅਸੀਂ ਨਹੀਂ ਸੀ ਸਮਝ ਸਕਦੇ ਉਹਨਾਂ ਨੂੰ, ਲੇਕਿਨ ਹੁਣ ਅਸੀਂ ਸਮਝ ਰਹੇ।
ਬਿਲਕੁਲ ਬਿਲਕੁਲ ਬੰਦਿਆਂ ਨੂੰ ਸਮਝਣ 'ਚ ਸਮਝ ਨਹੀਂ ਆਈ, ਲੇਕਿਨ ਬਾਅਦ 'ਚ ਹੁਣ ਉਹ ਬਾਅਦ 'ਚ ਪਤਾ ਲੱਗਦਾ ਕਿ ਐਕਚੁਅਲੀ ਗੱਲ ਕੀਤੀ ਕੀ ਸੀ, ਕਿਵੇਂ ਹੋਈ, ਜਦੋਂ ਹੁੰਦੀ ਹੈ ਉਦੋਂ।
ਗੱਲ ਕੀਤੀ ਕੀ ਆ, ਬਿਲਕੁਲ ਬਿਲਕੁਲ, ਬਹੁਤ ਕਮਾਲ ਯਾਰ।
ਚਲੋ ਜੀ,
ਬਾਕੀ ਦਾਲ ਖਾਣਾ ਚਾਹਾਂਗਾ ਯਾਰ ਜਿਹੜੀ ਵੀ ਬਣਾਉਂਦੇ ਹੈਗੇ ਆ, ਕਿ ਸਾਰੀਆਂ ਬਿਮਾਰੀਆਂ ਤੋਂ ਸ਼ਿਫਾ ਮਿਲਦੀ ਹੈਗੀ ਆ।
ਉਹ ਰੱਬ ਸੋਹਣਾ ਰੱਬ ਸੋਹਣਾ ਜੇ ਚਾਹੇ ਕਿਤੇ ਆਪਣਾ ਸਬੱਬ ਲੱਗੇ ਆਪਾਂ ਜਾਈਏ ਤੇ ਫਿਰ ਤੇ ਉੱਧਰ ਨਜ਼ਾਰੇ ਹੀ ਵੱਖਰੇ ਹੋਣ ਹੈ।
ਬਿਲਕੁਲ, ਵੱਖਰੇ ਨਜ਼ਾਰੇ ਆ, ਬਿਲਕੁਲ।
ਲੇਕਿਨ ਉੱਥੇ ਦੀ ਤਾਂ ਚਲੋ ਤੈਨੂੰ ਨਹੀਂ ਵਾਅਦਾ ਕਰ ਸਕਦੇ, ਲੇਕਿਨ ਤੈਨੂੰ ਕਰਤਾਰਪੁਰ ਸਾਹਿਬ ਤੇ ਨਨਕਾਣਾ ਸਾਹਿਬ ਦਾ ਜ਼ਰੂਰ ਵਾਅਦਾ ਰਿਹਾ, ਤੈਨੂੰ ਖਵਾਵਾਂਗੇ ਉੱਥੇ ਦਾ ਲੰਗਰ ਜ਼ਰੂਰ ਤੈਨੂੰ ਛਕਾਵਾਂਗੇ,
ਵਾਅਦਾ ਹੋ ਗਿਆ ਬਾਈ ਭਾਈ ਦੇ ਨਾਲ। ਲਾਜ਼ਮੀ ਯਾਰ, ਬਹੁਤ ਖੁਆਇਸ਼ ਹੈਗੀ ਆ, ਖੁਆਇਸ਼ ਹੈਗੀ ਆ।
ਮਤਲਬ ਮਜ਼ਾ ਆਏਗਾ ਤੈਨੂੰ। ਚਲੋ ਜੀ, ਬਾਕੀ ਅਗਲੇ ਵੀਡੀਓ ਚ ਆਉਂਦੇ ਆ, ਰੱਖੋ ਆਪਣਾ ਖਿਆਲ।